ਲੈ ਭਾਜੀ ਆਏ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ।
ਚਲੋ ਅੰਦਰ, ਆ ਗਈ ਮੈਂ।
ਚਲ।
ਅੱਗੇ ਦੱਸ ਮੇਲਾ ਥੋੜਾ ਲੱਗਾ ਸੀ ਇੱਥੇ, ਹੁਣ ਇਹਨੂੰ ਸੱਦ ਲਿਆ ਫੋਨ ਕਰਕੇ। ਇਹਨਾਂ ਮਾਵਾਂ ਧੀਆਂ ਨੇ ਹੀ ਕੀਤਾ ਹੋਣਾ ਵਾ ਫੋਨ, ਅਭੀ ਦੇ ਡੈਡੀ ਨੇ ਤੇ ਕੀਤਾ ਨਹੀਂ ਹੋਣਾ। ਚੱਲ ਵੇਖੀ ਜਾਂਦੀ ਆ ਹੁਣ।
ਵਾਹ। ਲੈ ਸੁੱਤਾ ਵੀਰ ਦੇ।
ਸਤਿ ਸ੍ਰੀ ਅਕਾਲ ਭਈਆ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਰੈਸਟ ਹੋਣੀ ਹੈ?
ਬਸ ਦੁਪਹਿਰ ਲੱਗੀ ਸੀ ਤੇ ਮੈਂ ਕਿਹਾ ਚੱਲ ਕਰੀਏ।
ਆ ਚੱਲ ਧੁੱਪੇ ਕਰਨਾ ਕੀ। ਹੋਰ ਸੁਣਾ, ਠੀਕ ਠਾਕ ਆ?
ਸਭ ਵਧੀਆ, ਤੁਸੀਂ ਦੱਸੋ, ਠੀਕ ਠਾਕ ਜੀ?
ਬਸ।
ਬਹਿ ਜਾਓ।
ਬਹਿ ਜਾ।
ਹੋਰ ਸੁਣਾਓ?
ਬਸ ਬਹੁਤ ਵਧੀਆ, ਤੂੰ ਦੱਸ ਤੇਰਾ ਕਿੱਦਾਂ, ਠੀਕ ਰਿਹਾ ਸਫ਼ਰ?
ਹਾਂਜੀ ਹਾਂਜੀ, ਬੜਾ ਵਧੀਆ ਰਿਹਾ।
ਚਲੋ ਵਧੀਆ।
ਹਾਂਜੀ, ਹੋਰ ਭਾਜੀ ਮਾਲ ਡੰਗਰ ਦਾ ਕਿੱਦਾਂ, ਠੀਕ ਠਾਕ ਆ?
ਹਾਂ, ਬਸ ਬਹੁਤ ਵਧੀਆ, ਤੁਸੀਂ ਦੱਸੋ?
ਆਪਣਾ ਵਧੀਆ, ਝੋਨੇ ਝਾਨੇ ਕਿੱਦਾਂ?
ਝੋਨੇ ਲੱਗੇ ਬਹੁਤ ਥੋੜੇ ਰਹਿ ਗਏ ਬਸ।
ਪੀਣਾ ਤੁਸੀਂ?
ਦੇ ਦੇ ਸਾਨੂੰ ਵੀ।
ਹੋਰ ਸੁਣਾ ਕਿੱਦਾਂ ਰਿਹਾ, ਠੀਕ ਠਾਕ ਸਭ?
ਹਾਂ ਵਧੀਆ, ਠੀਕ ਠਾਕ।
ਕੰਮ ਕੁਮ ਠੀਕ ਹੈ ਨਾ ਬਾਹਰ ਹੁਣ?
ਕੰਮ ਕਾਰ ਵਧੀਆ ਵਾ, ਠੀਕ ਠਾਕ।
ਚਲੋ ਵਧੀਆ। ਕੀ ਕਹਿੰਦੇ ਡੈਡੀ ਹੁਣੀ?
ਡੈਡੀ ਤੇ ਗਿਆ ਵਾ ਕਿਤੇ।
ਅੱਛਾ।
ਹਾਂਜੀ।
ਮੰਮੀ?
ਮੰਮੀ ਹੋਣੀ ਵਾ ਇੱਥੇ ਹੋਣੀ ਆ ਵਾ ਕਿਤੇ।
ਅੱਛਾ, ਚਲੋ ਵਧੀਆ।
ਹਾਂਜੀ।
ਲੱਗ ਗਿਆ ਝੋਨਾ ਸਾਰਾ?
ਝੋਨਾ ਝਾਨਾ ਭਾਜੀ ਇਹ ਡੈਡੀ ਹੋਣਾ ਦੀ ਜ਼ਿੰਮੇਵਾਰੀ ਆ, ਮੈਂ ਨਹੀਂ ਕਦੀ ਗਿਆ ਬੰਬੀ ਬੰਬੀ ਤੇ।
ਹੈ ਸ਼ਦਾਈ, ਡੈਡੀ ਇਕੱਲੀ ਜਿਵੇਂ ਤੇਰਾ ਨਹੀਂ ਘਾਸ ਲਈ ਆ, ਉਹ ਠੀਕ ਨਹੀਂ ਹੁੰਦਾ ਸਿਹਤ, ਤੈਨੂੰ ਪਤਾ ਹੀ ਹੈ ਵੀ ਬਿਮਾਰ ਝੱਟ ਹੋ ਜਾਂਦਾ ਵਾ ਤੇ ਗਰਮੀ ਬਹੁਤ ਜ਼ਿਆਦਾ ਵਾ, ਬਜ਼ੁਰਗ ਸਰੀਰ ਤੋਂ। ਜਿੰਦਨ ਆਇਆ ਹੁਣ ਦਿਨ ਚੱਲ ਤੂੰ ਨਾਲ ਦੇ ਵੀ ਕੰਮ ਕਰਾ, ਕੱਦੂ ਕੁੱਦੂ ਕਰਾ ਦਿਆ ਕਰ।
ਉਹ ਹੈ ਤੇ ਸਹੀ ਆ, ਮੈਂ ਕਦੀ ਸ਼ੁਰੂ ਤੋਂ ਹੀ ਨਹੀਂ ਕੰਮ ਕੀਤਾ ਘਰ ਦਾ ਭਾਜੀ।
ਤੇਰੀ ਮੈਂ ਗੱਲ ਮੰਨਦਾ ਹੀ ਰਿਹਾ, ਪਤਾ ਜਿਹੜਾ ਬਜ਼ੁਰਗ ਹੁੰਦਾ ਨਾ ਘਰ ਦਾ ਬੰਨ ਹੁੰਦਾ ਵਾ, ਤੂੰ ਤੇ ਰਹਿਣਾ ਬਾਹਰ, ਹੋਰ ਵੀਆਂ ਨੂੰ ਚੱਲ ਜਾਣਾ ਵਾ ਤੇ ਘਰ ਤੋਂ ਉਹਨੇ ਰਹਿਣਾ ਵਾ, ਘਰ ਉਹਦੇ ਸਿਰ ਤੇ ਹੀ ਆ।
ਉਹ ਹੈ ਤੇ ਸਹੀ ਆ ਉਹਨਾਂ ਦੇ ਸਿਰ ਤੇ। ਚਲੋ ਕੋਈ ਨੀ।
ਨਾਲੇ ਉਹ ਬਿਮਾਰ ਹੋ ਗਏ ਸੀ ਤੇ ਨਾਲੇ ਚੰਗੇ ਹਸਪੀਟਲ ਦਿਖਾ, ਟੈਸਟ ਕਰਾ ਕੇ ਨਾ ਤੇ ਵਧੀਆ ਹਸਪੀਟਲ ਨੂੰ ਟ੍ਰੀਟਮੈਂਟ ਕਰਾ ਉਹਨਾਂ ਦਾ।
ਉਦੋਂ ਮੈਂ ਕਿਹਾ ਤੇ ਆਈ ਇਹਨਾਂ ਨੂੰ ਵੀ ਉੱਥੇ ਲੈ ਜਾਓ ਵਰਚੋਵਾਲ ਸਰਕਾਰੀ ਹਸਪੀਟਲ ਤੇ ਉੱਥੇ ਕਰਵਾ ਲਓ ਚੈੱਕ।
ਨਹੀਂ ਨਹੀਂ, ਸਰਕਾਰੀ ਕੋਈ ਟ੍ਰੀਟਮੈਂਟ ਨਹੀਂ ਹੈਗਾ, ਉਹਨੂੰ ਖੜ ਬਟਾਲੇ ਜਾਂ ਅੰਮ੍ਰਿਤਸਰ, ਕਿਉਂਕਿ ਬਜ਼ੁਰਗ ਸਰੀਰ ਵਾ ਤੇ ਇਹਨੂੰ ਦਵਾਈ ਚੰਗੇ ਹਸਪਤਾਲ ਲੱਗੂਗੀ ਨਾ ਤੇ ਫਿਰ ਠੀਕ ਰਹੂਗਾ।
ਚਲੋ ਦੇਖ ਲੈਨੇ ਆ ਫਿਰ, ਕਰਦੇ ਆ ਕੋ।
ਨਹੀਂ ਦੇਖਣਾ ਨਹੀਂ ਆ, ਪਤਾ ਗੱਲ ਕੀ ਆ, ਮੁੜ ਕੇ ਜੇ ਨਿੱਕੀ ਬਿਮਾਰੀ ਵੱਧ ਜੇ ਨਾ ਫਿਰ ਔਖਾ ਹੋ ਜਾਂਦਾ ਵਾ, ਫਿਰ ਜ਼ਿਆਦਾ ਪੈਸੇ ਲੱਗਣਗੇ, ਫਿਰ ਕੀ ਚੰਗਾ ਰਹੇਗਾ ਤੂੰ?
ਉਹ ਹੈ ਤੇ ਸਹੀ ਆ, ਹੁਣ ਫਿਰ ਪੈਸੇ ਧੇਲੇ ਦਾ ਵੀ ਹਿਸਾਬ ਕਿਤਾਬ ਲਾਉਣਾ ਪੈਣਾ ਭਾਜੀ।
ਉਹ ਤੇ ਫਿਰ ਜੇ ਪੈਸੇ ਤੇ ਚੱਲਦੇ ਹੁੰਦੇ ਘਰਾਂ 'ਚ ਚੱਲਦੇ ਹੁੰਦੇ ਏਦਾਂ, ਪਰ ਇਹ ਗਲਤ ਗੱਲ ਚੱਲੀ ਸੀ ਇਹ।
ਹੋਰ ਸੁਣਾਓ ਭਾਜੀ, ਲਾ ਲਿਆ ਝੋਨਾ ਝਾਨਾ?
ਹਾਂਜੀ, ਲੱਗ ਗਿਆ, ਬਹੁਤ ਥੋੜਾ ਰਹਿ ਗਿਆ ਵਾ।
ਅੱਛਾ, ਚਲੋ ਵਧੀਆ।
ਤੇ ਤੂੰ ਬਹਿ ਗਈ ਆ ਕੇ, ਤੇ ਕੋਈ ਚਾਹ ਪਾਣੀ ਬਣਾ ਲਾ ਕੋਈ।
ਬਣਾਉਣ ਲੱਗੀ ਚਾਹ।
ਨਹੀਂ, ਚਾਹ ਨਾ ਕੋਲ ਬਣਾਈ, ਗਰਮੀ ਬਹੁਤ ਆ।
ਨਹੀਂ, ਬਣਾ ਲੈਣੀ ਥੋੜੀ ਥੋੜੀ।
ਨਹੀਂ, ਜਦੋਂ ਪੀਣੀ ਨਾ ਮੈਂ ਦੱਸ ਦੂੰਗਾ, ਠਹਿਰ ਕੇ ਪੀ ਲਾਂਗੇ, ਕੋਈ ਗੱਲ ਨਹੀਂ।
ਅੱਗੇ ਬੜੀ ਤੁਰੀ ਆ ਬਣਾਉਣ।
ਉਹ ਚੱਲ ਕੋਈ ਨਹੀਂ, ਬਣਾ ਲਊਗੀ, ਕਿਹੜੀ ਗੱਲ ਵਾ। ਕਿੱਧਰ ਗਈਆਂ ਵਾ ਮੰਮੀ ਹੁਣੀ?
ਪਤਾ ਨਹੀਂ ਭਾਜੀ, ਮੈਨੂੰ ਤੇ ਦੱਸ ਕੇ ਨਹੀਂ ਗਈਆਂ, ਰਾਜ ਦੀਦੀ ਵੱਲ ਨਾ ਚਲ ਗਈਆਂ ਹੁਣ।
ਅੱਛਾ, ਉੱਧਰ ਗਈਆਂ ਵਾ?
ਆ ਪਤਾ ਨਹੀਂ, ਦੱਸ ਕੇ ਨਹੀਂ ਗਈਆਂ ਮੈਨੂੰ ਤੇ।
ਚਲੋ ਸਭ ਠੀਕ ਆ, ਤੇ ਬੱਚਿਆਂ ਦੇ ਨਿਆਣੇ ਕਿੱਥੇ ਆ?
ਉਹ ਹਵੇਲੀ ਚਲ ਗਏ ਜੇ ਭਾਜੀ, ਅਭੀ ਤੇ ਕਰਨ। ਨਿਆਣੇ ਤੁਹਾਨੂੰ ਪਤਾ ਬਹਿੰਦੇ ਨਹੀਂਗੇ। ਆਖੀਦਾ ਵਾ ਵੀ ਗਰਮੀ ਬੜੀ, ਬਹਿ ਜਾਓ, ਪਰ ਨਹੀਂ ਬਹਿੰਦੇ।
ਉਹ ਚੱਲ ਛੁੱਟੀਆਂ ਵਾ 4 ਦਿਨ, ਮੁੜ ਕੇ ਸਕੂਲ ਲੱਗ ਜਾਣੇ ਆ।
ਹਾਂਜੀ।
ਮੁੜ ਕੇ ਸਕੂਲੇ ਜਾਣਾ, ਸ਼ਾਮਾਂ ਨੂੰ ਆਇਆ ਕਰਨਾ ਵਿਚਾਰਿਆਂ ਕਿਤੇ। ਹੋਰ ਪੇਕੇ ਠੀਕ ਠਾਕ ਸਾਰੇ ਵੀਰ ਹੋਣੀ?
ਹਾਂਜੀ, ਵਧੀਆ।
ਆਉਂਦੇ ਹੁੰਦੇ?
ਹਾਂਜੀ, ਆ ਜਾਂਦੇ ਹੁੰਦੇ ਆ।
ਚੱਲ ਵਧੀਆ, ਤੇ ਤੂੰ ਚੱਲ ਜਾਣਾ ਛੁੱਟੀਆਂ, 4 ਦਿਨ ਘੁੰਮ ਆਉਣਾ ਸੀ।
ਨਹੀਂ ਭਾਜੀ, ਮੇਰਾ ਫੇਰ ਸਰਦਾ ਨਹੀਂ ਘਰ ਦਾ।
ਆਹੋ, ਆ ਕੇ ਉਹਨਾਂ ਨੇ ਤੇ ਵਿਹੜਾ ਘਸਾਇਆ ਪਿਆ ਸਾਡਾ ਤੇ। ਜਿੱਦਣ ਦਾ ਮੈਂ ਆਇਆ ਉਦਣ ਦਾ ਕੋਈ ਨਹੀਂ ਵੜਿਆ ਕਿਤੇ ਇੱਥੇ।
ਉਹ ਚੱਲ ਏਦਾਂ ਹੀ ਆ, ਨਹੀਂ ਟਾਈਮ ਲੱਗਦਾ।
ਕੰਮ ਦੇ ਤੁਹਾਨੂੰ ਪਤਾ ਦਿਨ ਵਾ, ਘਰੋਂ ਘਰੀ ਸਾਰੇ ਡਏ ਝੋਨਾ ਝਾਨਾ।
ਨਹੀਂ ਆਇਆ ਜਾਂਦਾ ਨਾ ਇਹਦਾ ਬਿਜੀ, ਤੂੰ ਫੋਨ ਕੀਤਾ ਫੇਰ ਮੈਂ ਆਇਆ ਵਾਂ। ਕਿੱਥੇ ਆ ਜਾਂਦਾ, ਘਰੋਂ ਨਿਕਲਿਆ ਨੀ ਜਾਂਦਾ।
ਤੇ ਉਹਨਾਂ ਨੂੰ ਕੰਮ ਕੋਈ ਐਲੋ ਘਰ ਜ਼ਿਆਦਾ ਤੇ ਨਹੀਂ ਦੁਨੀਆ ਨਾਲੋਂ ਭਾਜੀ?
ਉਹ ਚੱਲ ਬਹੁਤਾ ਗਰਮ ਨਹੀਂ ਹੋਈਦਾ, ਫੇਰ ਵੀ ਤੇਰੇ ਸਹੁਰੇ ਆ ਉਹ।
ਵੇਖ ਲਓ ਭਾਜੀ, ਹੁਣ ਤੁਹਾਡੇ ਸਾਹਮਣੇ ਹੀ ਆ ਨਾ, ਸਾਰਾ ਟੱਬਰ ਹੀ ਆ, ਮੈਨੂੰ ਨਿੱਕੀ ਨਿੱਕੀ ਗੱਲ ਤੇ ਏਦਾਂ ਤੋੜ ਤੋੜ ਖਾਂਦੇ ਰਹਿੰਦੇ ਆ। ਫਿਰ ਮੈਨੂੰ ਗੁੱਸਾ ਨਹੀਂ ਆਉਂਦਾ ਤੇ ਫੇਰ ਕਹਿ ਦਿੰਦੇ ਬੋਲਦੀ ਆ।
ਗੁੱਸਾ ਤੈਨੂੰ ਉਦਾਂ ਹੀ ਜ਼ਿਆਦਾ ਆਉਂਦਾ ਵਾ ਕਵਲ ਕੋ।
ਪਰ ਭਾਜੀ ਨਹੀਂ ਨਾ ਚੰਗੇ ਲੱਗੀਦਾ ਵੀ ਨਿੱਕੀ ਨਿੱਕੀ ਗੱਲ ਤੇ ਜਦੋਂ ਕਹਿੰਦੇ ਰਹਿਣਾ, ਅਗਲੇ ਨੂੰ ਨੀਵਾਂ ਦਿਖਾਉਂਦੇ ਰਹਿਣਾ।
ਨਹੀਂ, ਇਹ ਤੇ ਹੀਰੇ ਗਲਤ ਗੱਲ ਆ, ਕਿਸੇ ਦੇ ਮਤਲਬ ਸਾਨੂੰ ਸਾਡੀਆਂ ਭੈਣਾਂ ਕੁਛ ਏਦਾਂ ਆਖੇ ਤੇ ਫਿਰ ਗੁੱਸਾ ਚੜਦਾ ਹੀ ਆ ਨਾ।
ਅਜੇ ਤੇ ਕਹੀਦਾ ਹੀ ਨਹੀਂ ਭਾਜੀ ਕੁਛ ਇਹਨੂੰ।
ਵੇਖ ਲਓ ਭਾਜੀ, ਹੁਣ ਤੁਸੀਂ ਉਦਣ ਸਮਝਾ ਕੇ ਗਏ ਸੀ ਨਾ ਮੈਨੂੰ, ਮੈਂ ਉਦਣ ਦਾ ਦੰਦ ਤੋਂ ਦੰਦ ਨਹੀਂ ਚੁੱਕਿਆ, ਕੋਈ ਇਹਨਾਂ ਨਾਲ ਮਾੜੀ ਚੰਗੀ ਨਹੀਂ ਕੀਤੀ।
ਉਹ ਦੰਦ ਕਿੱਥੇ ਰੱਖੇ ਆ ਤੂੰ ਕਵਲ, ਜਿਹੜੇ ਤੂੰ ਦੰਦ ਤੋਂ ਦੰਦ ਨਹੀਂ ਚੁੱਕਿਆ? ਦੰਦ ਤੇ ਤੇਰੇ ਠੀਕ ਆ, ਜਿਹੜੀ ਦੰਦਾਂ ਦੇ ਵਿੱਚ ਜੀਭ ਆ, ਇਹੋ ਹੀ ਨਹੀਂ ਠੀਕ ਤੇਰੀ। ਜੇ ਉਹ ਚੁੱਪ ਰੱਖਦੀ ਤੇ ਮੈਨੂੰ ਭਾਜੀ ਨੂੰ ਫੋਨ ਨਾ ਕਰਨਾ ਪੈਂਦਾ।
ਵੇਖ ਲਓ ਭਾਜੀ, ਇਦਾਂ ਕਰਦੇ ਆ ਫਿਰ।
ਨਹੀਂ ਹੀਰੇ, ਇਹ ਤੇ ਗਲਤ ਗੱਲ ਤੇਰੀ ਫਿਰ ਯਾਰ।
ਕਾਹਦੀ ਗਲਤ ਗੱਲ ਆ ਭਾਜੀ?
ਚੱਲ ਸਾਰਿਆਂ ਦੀਆਂ ਸੁਣੇ ਬੰਦਾ, ਇਹ ਥੋੜਾ ਵੀ ਇੱਕੋ ਦੇ ਵੈਰੀ ਪੈ ਜਾਓ।
ਹੁਣ ਵੀ ਬੁਲਾਇਆ ਵਾ ਭਾਜੀ ਨੂੰ ਮੈਂ, ਦੱਸ ਦੇ ਹੁਣ ਸਭ ਕੁਝ ਮੈਂ।
ਮੇਰੇ ਸਾਹਮਣੇ ਤੇ ਯਾਰ ਇਹ ਬੋਲਦੀ ਨਹੀਂ ਵਿਚਾਰੀ, ਮਸਾ ਵੀ ਨਹੀਂ ਇੱਜ਼ਤ ਕਰਦੀ ਮੇਰੀ ਇਹ। ਮੈਂ ਕਿੱਦਾਂ ਇਹਨੂੰ ਮਾੜੀ ਕਹਿ ਦਾਂ?
ਆਇਆਂ ਗਿਆਂ ਤੇ ਸਾਰਿਆਂ ਦੀ ਇੱਜ਼ਤ ਕਰਦੀ ਆ ਇਹ। ਭਾਜੀ, ਘਰ 'ਚ ਜੀ ਕਿੰਨੇ ਕੁ ਵਾ? ਇੱਕ ਮੇਰਾ ਮਾਂ ਪਿਓ, ਤੀਜਾ ਮੁੰਡਾ। ਆ ਭੈਣ ਵਿਚਾਰੀ ਆਈ ਆ, ਇਹਨੇ ਕਿੰਨੇ ਕੁ ਦਿਨ ਕਿਤੇ ਇੱਥੇ ਰਹਿਣਾ ਵਾ? ਚਲੀ ਜਾਣਾ ਵਾ ਉਹਨੇ ਵੀ ਵਿਚਾਰੀ ਨੇ। ਇੱਥੇ ਤੇ ਲਾਲਾ ਲਾਲਾ ਮੁੱਕਦੀ ਨੀ ਗੀ। ਮੇਰਾ ਤੇ ਜੀ ਕਰਦਾ ਵਾ ਵੀ ਕਰਾਂ ਇਹਦੇ ਪੇਕਿਆਂ ਨੂੰ ਫੋਨ ਤੇ ਉਹਨਾਂ ਨੂੰ ਕਹਾਂ ਵੀ ਲੈ ਜਾਓ ਇਹਨੂੰ, ਤੋਰਾਂ ਉਹਨਾਂ ਦੇ ਨਾਲ ਹੀ ਇਹਨੂੰ ਵੀ।
ਨਾ, ਨਾ।
ਪਤਾ ਲੱਗੇ ਉਹਨਾਂ ਨੂੰ ਵੀ।
ਇਹ ਕੰਮ ਨਹੀਂ ਕਰਨਾ ਹੀਰੇ, ਇੰਨਾ ਤਮਾਸ਼ਾ ਨੀ ਲਾਉਣਾ। ਲੋਕੀ ਕਹਿਣਗੇ ਵੀ ਇਹਨਾਂ ਘਰ ਤਮਾਸ਼ਾ ਲੱਗਾ ਵਾ। ਜਿਹੜੀ ਘਰ ਦੀ ਗੱਲ ਹੁੰਦੀ ਨਾ, ਘਰ ਹੀ ਨਿਬੜਨੀ ਚਾਹੀਦੀ ਆ। ਆਪਾਂ ਹੈਗੇ ਹਾਂ ਕੰਮ ਦਾ ਇੰਨੇ ਫੈਸਲਾ ਕਰਨ ਲਈ।
ਵੇਖ ਲਓ ਭਾਜੀ, ਇਦਾਂ ਕਰਦੇ ਜੇ। ਚੱਲ ਮੈਂ ਚਾਹ ਬਣਾਵਾਂ ਘੁੱਟ ਤੁਹਾਡੇ ਲਈ।
ਚਲੋ ਭਾਜੀ, ਉੱਠੋ, ਚੱਲੀਏ ਅੰਦਰ ਆਪਾਂ।
ਚੱਲ ਆ।
ਆਹ।
ਤੇ ਸਾਹਮਣੇ ਗੱਲ ਨਹੀਂ ਛੇੜੀ ਤੇ ਤੁਸੀਂ ਆਪੋ ਹੀ ਲੜੀ ਜਾਂਦੇ, ਗੱਲ ਕੀ ਛੇੜਨੀ ਸੀ? ਤੂੰ ਮੈਨੂੰ ਦੱਸ ਅਸਲ ਗੱਲ ਹੈ ਕੀ ਆ, ਤੂੰ ਫੋਨ ਕਰਕੇ ਸੱਦਿਆ ਮੈਨੂੰ, ਚੱਕਰ ਕੀ ਆ?
ਭਈਆ ਭਈਆ, ਗੱਲ ਨਿੱਕੀ ਮੋਟੀ ਕੋਈ ਹੋਵੇ ਤੇ ਮੈਂ ਨਾ ਤੁਹਾਨੂੰ ਸੱਦਦਾ। ਹੁਣ ਤੇ ਪਾਣੀ ਸਿਰ ਤੋਂ ਦੀ ਲੰਘ ਗਿਆ ਜ਼ਿਆਦਾ ਹੀ।
ਹੋਇਆ ਕੀ ਆ, ਦੱਸ ਮੈਨੂੰ।
ਹੋਇਆ ਕੀ ਆ, ਇਹਨਾਂ ਦੀ ਆਪਸ ਵਿੱਚ ਲੜਾਈ ਦੇ ਵਿੱਚ ਹੁਣ ਮੰਮੀ ਡੈਡੀ ਹੋਣੀ ਕਹਿੰਦੇ ਆ ਵੀ ਜਿਹੜੀ ਜ਼ਮੀਨ ਆ ਨਾ, ਉਹ ਆਪਾਂ ਕੁੜੀ ਦੇ ਨਾਂ ਲਵਾ ਦੇਣੀ ਆ।
ਹੈ ਸ਼ਦਾਈ ਨਹੀਂ, ਗੱਲ ਇੱਥੇ ਪਹੁੰਚ ਗਈ, ਇਹ ਤਾਂ ਬੜੀ ਮਾੜੀ ਗੱਲ ਆ।
ਇਸੇ ਕਰਕੇ ਤੇ ਭਈਆ ਤੁਹਾਨੂੰ ਫੋਨ ਕੀਤਾ ਫਿਰ ਮੈਂ।
ਹੱਦ ਹੋਈ ਇਹਨਾਂ ਵਾਲੀ।
ਜਦੋਂ ਪਾਣੀ ਸਿਰ ਤੋਂ ਦੀ ਲੰਘ ਗਿਆ ਤੇ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਦੋਂ ਕਦਾ ਆਇਆ ਵਾਂ?
ਬਸ ਉਹ ਹੁਣੇ ਆਇਆ, ਅੱਧਾ ਘੰਟਾ ਹੋ ਗਿਆ ਮੈਨੂੰ ਆਏ ਨੂੰ।
ਲੈ ਤੇ ਤੈਨੂੰ ਜਾਪਦਾ ਸੁਪਨਾ ਹੀ ਆ ਗਿਆ ਵੀ ਨਿਆਣੇ ਤਿਆਰ ਹੋਣ ਡਏ ਆ।
ਸੁਪਨਾ ਵੀ ਆਉਣਾ, ਬਾਅਦ ਚੋਂ ਦੱਸਦੇ ਆ।
ਹਾਂ, ਕੀ ਦੱਸਣਾ ਵਾ?
ਤੁਸੀਂ ਫੋਨ ਹੀ ਨਹੀਂ ਕੀਤਾ ਵੀ ਮੈਂ ਆਉਣਾ ਵਾ।
ਫੋਨ ਕੀ ਕਰਨਾ, ਮੈਨੂੰ ਵੀਰ ਨੇ ਫੋਨ ਕਰਕੇ ਸੱਦਿਆ।
ਹੈਂ, ਵੀਰ ਨੇ ਕੀਤਾ ਸੀ?
ਆਹੋ, ਆ ਕੀ ਮੈਂ ਸੁਣ ਡਿਆ।
ਕੀ ਸੁਣ ਡਿਆ ਵਾ?
ਇਹ ਆਖਣ ਡਿਆ ਵੀ ਮੰਮੀ ਨੀ ਪੈਲੀ ਲਾਉਣ ਲੱਗੇ ਪੰਮ ਨਾਲ।
ਤੇ ਲਾਉਣ ਲੱਗੇ ਆ ਕਿ ਇਹ ਕੋਈ ਝੂਠ ਵਾ? ਲੱਗੇ ਆ ਲਾਉਣ।
ਮੈਂ ਤੂੰ ਤਾਂ ਆਂਦੀ ਮੈਂ ਬਾਪੂ ਠੀਕ ਨਹੀਂ, ਮੈਂ ਸੇਵਾ ਕਰਨ ਜਾਣਾ ਵਾ, ਤੇ ਤੂੰ ਇੱਥੇ ਹੋਰ ਖਿਲਾਰੇ ਪਾਤੇ ਆ, ਤੂੰ ਜ਼ਮੀਨ ਚਾਹੁੰਦੀ ਇਹਨਾਂ ਦੀ।
ਮੈਂ ਕਦੋਂ ਜ਼ਮੀਨ ਚਾਹੁੰਦੀ ਆ? ਨਾ ਮੈਨੂੰ ਇਹਨਾਂ ਦੀਆਂ ਜ਼ਮੀਨਾਂ ਦੀ ਭੁੱਖ ਹੀ ਆ। ਮੈਨੂੰ ਤੇ ਚਾਹੀਦਾ ਮੇਰਾ ਮਾਂ ਪਿਓ ਜਿਹੜਾ ਸਹੀ ਸਲਾਮਤ ਰਵੇ, ਠੀਕ ਆ? ਪੁੱਛ ਲੈ ਭਰਾ ਨੂੰ, ਮੈਂ ਕਿੰਨੀਆਂ ਕੁ ਜ਼ਮੀਨਾਂ ਮੰਗਣ ਡਈ ਇਹਨਾਂ ਕੋਲ। ਉਹ ਤੇ ਉਹਨਾਂ ਦੀ ਆਪਣੀ ਮਨ ਮਰਜ਼ੀ, ਉਹ ਜਿੱਧਰ ਨੂੰ ਗੱਲਾਂ ਕਰੀ ਚਲੇ ਜਾਂਦੇ। ਮੈਂ ਕਿਹਾ ਚਲੋ ਠੀਕ ਹੀ ਠੀਕ ਆ, ਬਾਕੀ ਚਲੋ ਜਦੋਂ ਘਰ ਜਾਣਗੇ ਨਾ ਮੇਰੇ ਕੋਲ, ਫਿਰ ਮੈਂ ਬਹਿ ਕੇ ਸਮਝਾ ਲੂੰਗੀ ਇਹਨਾਂ ਨੂੰ।
ਉੱਥੇ ਭੁੱਖੀ ਨਹੀਂ ਘਰ ਤੂੰ?
ਭੁੱਖੀ ਤੇ ਨਹੀਂ ਰਹਿੰਦੀ, ਖਾ ਕੇ ਹੀ ਸੌਂਦੀ ਆ, ਪਰ ਉਹ ਜਿਹੜੀ ਆ ਨਾ, ਉਹ ਬੜੀਆਂ ਗੱਲਾਂ ਕਰਦੀ ਆ, ਆਂਦੀ ਵਿਹਲੀ ਆ, ਘਰੋਂ ਕੱਢੀ ਤੂੰ।
ਕਰਦੀ ਹੈ ਨਾ ਕਰਦੀ ਰਹੇ, ਪਰ ਆਹ ਜ਼ਮੀਨ ਵਾਲੀ ਗੱਲ ਸਾਨੂੰ ਨਹੀਂ ਚਾਹੀਦੀ, ਨਾ ਅਸੀਂ ਚਾਹੁੰਦੇ ਜ਼ਮੀਨ।
ਮੈਂ ਕਿਹਾ ਹੁਣ
ਜਿੰਨਾਂ ਦੀ ਹੈਗੀ ਇਹਨਾਂ ਨੂੰ ਹੰਡਾਉਣੀ ਮਿਲੇ, ਸਿੱਧੀ ਗੱਲ।
ਹੁਣ ਤੇ ਮੈਂ ਇਹਨੂੰ ਤਾਰੇ ਵਿਖਾ ਲੂੰਗੀ ਤੇ ਇਹ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਤੁਸੀਂ ਇਹਨਾਂ ਗੱਲਾਂ ਦੇ ਵਿੱਚ ਨਾ ਹੀ ਆਓ।
ਕਿਉਂ ਨਾ ਉਹ ਕੀ ਗੱਲ, ਮੈਨੂੰ ਹੀਰੇ ਨੇ ਸੱਦਿਆ ਵੀਰ ਨੇ ਵੀ ਵੀਰ ਜੀ ਘਰ ਕਪੱਤ ਪਿਆ ਵਾ।
ਤੁਸੀਂ ਸੁਣੀ ਜਾਓ ਹੀਰੇ ਦੀਆਂ, ਜੋ ਜੋ ਕੋਈ ਮੇਰੇ ਮਾਂ ਪਿਓ ਨਾਲ ਹੁੰਦਾ ਉਹ ਤੇ ਮੈਂ ਹੀ ਵੇਖਿਆ ਨਾ ਇੱਥੇ।
ਕੁਛ ਨਹੀਂ ਹੁੰਦਾ, ਆਪੇ ਠੀਕ ਹੋ ਜੂ ਸੱਸ, ਕੋਈ ਗੱਲ ਨਹੀਂ, ਇਹ ਸਾਂਭਣਗੇ ਮਾਂ ਪਿਓ ਨੂੰ।
ਮੇਰੀ ਤੇ ਕੋਈ ਸੁਣਦਾ ਨਹੀਂ ਉਦੋਂ ਦੀ, ਮੈਂ ਤਾਂ ਹੀ ਤੇ ਭਾਜੀ ਨੂੰ ਸੱਦਿਆ।
ਜਾ ਵੇ ਭਰਾਵਾ, ਤੇਰੀਆਂ ਹੀ ਸੁਣਦੇ, ਤੇਰਾ ਹੀ ਮੂੰਹ ਵੇਖਣ ਦੇ ਵੀ ਉਹ ਕਿਸ ਤਰ੍ਹਾਂ ਸਮਝ ਜੂਗੀ।
ਵੇਖ ਲਓ ਭਾਜੀ, ਜੇ ਇਹਨੇ ਹੀ ਸਾਡੇ ਮੰਮੀ ਹੁਣਾਂ ਨੂੰ ਸਮਝਾਉਣਾ ਹੋਵੇ ਤੇ ਇੰਨਾ ਇਹ ਘਰ ਪਾੜਨ ਡਈ ਸਾਡਾ।
ਕਿਉਂ ਨਹੀਂ ਸਮਝਾਉਣ ਡਈ? ਮੈਂ ਥੋੜਾ ਸਮਝਾਇਆ ਮੰਮੀ ਹੁਣਾਂ ਨੂੰ?
ਕੀ ਸਮਝਾਉਂਦੀ ਤੂੰ ਤੇ ਸਗੋਂ ਹਨਾ ਕਹਿਣ ਡਈ ਵੀ ਮੈਂ ਪੈਲੀ ਖੜਨੀ, ਤੁਹਾਡੇ ਸਾਹਮਣੇ ਡਈ ਨਾ ਹੁਣ ਮੂੰਹ ਤੇ ਕਹਿਣ।
ਖੜਨੀ ਆ, ਟੌਰ ਨਾਲ ਖੜਨੀ ਆ। ਹੁਣ ਤੇ ਮੈਂ ਆਖਣ ਡਈ ਖੜਨੀ ਆ। ਤੂੰ ਸਾਡੀ ਇੰਨੀ ਬੇਕਦਰੀ ਕੀਤੀ ਇੱਥੇ ਆਇਆਂ ਦਾ, ਸਾਰੀ ਦਿਹਾੜੀ ਮੇਰਾ ਮੁੰਡਾ ਗੋਹੇ ਕੂੜੇ ਦੇ ਵਿੱਚ ਇੱਟਣ ਸਿੱਟਣ ਹੋ ਜਾਂਦਾ ਵਾ। ਘਰ ਦਾ ਕੰਮ ਅਸੀਂ ਆਪ ਦੋ ਰੋਟੀਆਂ ਪਕਾ ਕੇ ਇੱਥੋਂ ਤੱਕ ਅਸੀਂ ਆਪ ਖਾਂਦੇ ਆ। ਇਹਦੇ ਹੱਥੋਂ ਨੂੰ ਪਾਣੀ ਦੇ ਘੁੱਟ ਦੀ ਆਸ
ਤੇ ਫਿਰ ਕੀ ਆ, ਘਰ ਬਗਾਨਾ ਤੇਰਾ ਘਰ ਨਹੀਂ ਆ? ਜੇ ਪਕਾ ਲਈ ਫਿਰ ਕੀ ਆ, ਜੇ ਮੁੰਡੇ ਗੋਹਾ ਸੁੱਟਿਆ ਫਿਰ ਕੀ, ਨਾਨਕੇ ਆ, ਲੋਕੀ ਨਹੀਂ ਕਰਦੇ?
ਕਰਦੇ ਆ ਤੇ ਇਹਦੇ ਮੁੰਡੇ ਦੇ ਹੱਥਾਂ ਨੂੰ।
ਅਸੀਂ ਨਾਨਕੇ ਮਹੀਨਾ ਮਹੀਨਾ ਜਾ ਕੇ ਗੰਨੇ ਲਾਉਂਦੇ ਰਹੇ ਵੇਲਣਿਆਂ ਦੇ।
ਆਪ ਤੇ ਕੌਲੀ ਚੁੱਕ, ਨਾਲੇ ਮੈਨੂੰ ਕੰਮ ਕਰਨ ਦੀ ਕੋਈ ਦਿੱਕਤ ਨਹੀਂ ਹੈਗੀ, ਨਾ ਇੱਥੇ ਤੇ ਨਾ ਉੱਥੇ, ਪਰ ਮੈਂ ਆਪਣੇ ਮਾਂ ਪਿਓ ਨੂੰ ਗੱਲਾਂ ਬਾਤਾਂ ਨਹੀਂ ਕਰਵਾ ਸਕਦੀ।
ਕਿਤੇ ਨਹੀਂ ਮਾਂ।
ਪੁੱਤ, ਕਿਹਦਾ ਜੀ ਕਰਦਾ ਘਰੋਂ ਪੈਰ ਪੁੱਟਣ ਨੂੰ? ਹੁਣ ਅੱਕ ਕੇ ਅਸੀਂ ਡਏ ਆ ਵੀ ਇਹ ਜਦੋਂ ਕਿਸੇ ਬੰਨੇ ਲੱਗਦੇ ਹੀ ਨਹੀਂਗੇ ਤੇ ਨਹੀਂ ਤੇ ਪੈਲੀ ਪੁੱਤ ਦੀ ਹੁੰਦੀ ਆ, ਧੀ ਕਿਹੜੀ ਖੰਡ ਡਈ ਸਾਡੀ, ਬਦੋ ਬਦੀ ਖੰਡ ਡਈ ਆ। ਅਸੀਂ ਆਪ ਡਏ ਉਹਦੇ ਨਾਲ ਲਾਉਣ ਤੇ ਅਸੀਂ ਦੇਣੀ ਵੀ ਹੁਣ ਇਹਨੂੰ ਆ। ਜਦੋਂ ਇਹ ਨਹੀਂ ਕਿਸੇ ਬੰਨੇ ਲੱਗਦੀ ਤੇ ਅਸੀਂ ਦੇਣੀ ਦੇਣੀ, ਜੋ ਮਰਜ਼ੀ ਹੋ ਜੇ।
ਮਾਤਾ, ਜਿੰਨੇ ਜੋਗੇ ਹੈਗੇ ਕਰਨ ਤੇ ਡਏ ਆ ਅਸੀਂ।
ਕਰਨ ਡਏ ਤੁਸੀਂ? ਤੁਸੀਂ ਤੇ ਕਿਸੇ ਦੇ ਘਰ ਨਹੀਂ ਜਾਣ ਦਿੰਦੀ, ਕਿਸੇ ਦੇ ਕੁਛ ਨਹੀਂ। ਸਾਨੂੰ ਤੇ ਇਹਨੇ ਜੇਲ੍ਹ ਖਾਨੇ 'ਚ ਜਿੱਦਾਂ ਵਾੜਿਆ ਹੁੰਦਾ, ਏਦਾਂ ਬਣਾਇਆ।
ਮੈਂ ਕਿਹੜਾ ਭਾਜੀ ਇਹਨਾਂ ਨੂੰ ਬੰਨ ਕੇ ਰੱਖਿਆ ਵਾ? ਸਾਰੀ ਦਿਹਾੜੀ ਤੇ ਤੁਰੀਆਂ ਫਿਰਦੀਆਂ ਰਹਿੰਦੀਆਂ ਵਾ।
ਸਵਾਹ ਤੁਰੀਆਂ ਫਿਰਦੀਆਂ ਵਾ। ਉਦਣ ਅਸੀਂ ਮਾੜਾ ਜਿਹਾ ਰਾਜ ਦੇ ਘਰ ਹੀ ਚਲ ਗਏ ਹਾਂ ਤੇ ਤੂੰ ਆਉਂਦਿਆਂ ਸਾਰ ਹੀ ਆਡਾ ਲਾ ਲਿਆ ਸੀਗਾ।
ਤੇ ਲਾਵਾਂ ਨਾ ਜਾ, ਤੁਸੀਂ ਤੇ ਚੁਗਲੀਆਂ ਕਰਨੋਂ ਬਾਜ਼ ਹੀ ਨਹੀਂ ਆਉਂਦੀਆਂ, ਨਾ ਤੁਸੀਂ ਮੈਨੂੰ ਛੱਡਦੀਆਂ, ਨਾ ਤੁਸੀਂ ਬਾਹਰ ਜਾ ਕੇ ਭੰਡਣੋਂ ਹਟਦੀਆਂ।
ਜੇ ਤੂੰ ਚੱਜ ਦੀ ਹੋਵੇਂ ਤਾਂ ਕੋਈ ਚੁਗਲੀ ਕਰੇ ਕਿਉਂ?
ਤੁਸੀਂ ਚੰਗੀਆਂ ਵਾ।
ਅਸੀਂ ਚੰਗੀਆਂ ਹੀ ਆ। ਹਰ ਵੇਲੇ ਤੇਰੀ ਲਾਲਾ ਲਾਲਾ ਹੀ ਨੀ ਮੁੱਕਦੀ, ਜਦੋਂ ਪੈਂਦੀ ਤੇ ਉੜਦੇ ਉਖੜੀ ਕੁਹਾੜੀ ਵਾਂਗੂ ਪੈਂਦੀ ਸਾਨੂੰ ਤੂੰ।
ਇੱਥੇ ਇਹੋ ਕੋਈ ਉਹ ਭਾਈਆ ਵੇਖ ਲੈ ਤੇਰੇ ਸਾਹਮਣੇ ਹੀ ਆ, ਨਾ ਉਹ ਚੁੱਪ ਕਰਦੀ ਤੇ ਨਾ ਇਹ ਵੀ ਨਹੀਂ ਕਿ ਚੁੱਪ ਕਰਦੀ ਭੈਣ ਮੇਰੀ ਵੀ।
ਮੈਨੂੰ ਤੇ ਸਮਝ ਆਈ ਇੱਕ ਦੂਜੇ ਵੱਧ ਵਾ ਸਾਰੀਆਂ ਹੀ।
ਵੱਧ ਏਦਾਂ ਹੀ ਵੱਧ ਹੋਈਦਾ ਵਾ, ਜਿਹਦੇ ਨਾਲ ਬੀਤਦੀਆਂ ਉਹਨੂੰ ਪਤਾ ਲੱਗਦਾ ਵਾ। ਮੈਂ ਤੇ ਆਪਣੇ ਮਾਂ ਪਿਓ ਦੇ ਹਾਲਾਤ ਵੇਖ ਵੇਖ ਕੇ ਤੇ ਹੈਰਾਨ ਪਰੇਸ਼ਾਨ ਆ ਵੀ ਏਦਾਂ ਵੀ ਕੋਈ ਮਾਂ ਪਿਓ ਨਾਲ ਕਰਦਾ ਵਾ। ਚਲੋ ਮੰਮੀ ਉੱਠੋ।
ਕਿਹਦਾ ਜੀ ਕਰਦਾ ਪੁੱਤ ਘਰ ਛੱਡਣ ਨੂੰ? ਅਸੀਂ ਖਰੇ ਕਿੰਨੇ ਕੁ ਔਖੇ ਹੋ ਕੇ ਡਏ ਆ, ਮਰ ਕੇ ਅਸੀਂ ਘਰ ਬਣਾਇਆ ਵਾ, ਅਸੀਂ ਕਿਤੇ ਸੌਖਾ ਬਣਾਇਆ ਵਾ ਘਰ?
ਅਸੀਂ ਇਹਨਾਂ ਨੂੰ ਕਿਹਾ ਘਰ ਛੱਡੋ, ਆਪ ਹੀ ਇਹਨਾਂ ਨੇ ਪਹਿਲ ਕੀਤੀ ਵੀ ਕੁੜੀ ਦੇ ਨਾਂ ਪੈਲੀ ਲਵਾਉਣੀ ਤੇ ਅਸੀਂ ਚੱਲ ਜਾਣਾ। ਕੁੜੀ ਵੀ ਬਹੁਤ ਸੋਹਣੀ ਸਿੱਖਿਆ ਦੇਣ ਡਈ ਨਾਲ ਖੜਨ ਦੀ। ਇਹਨੇ ਮਾਂ ਪਿਓ ਨੂੰ ਕੀ ਸਮਝਾਉਣਾ ਜਿਹੜੀ
ਕੁੜੀਆਂ ਮਾੜੀਆਂ ਹੁੰਦੀਆਂ ਵਾ? ਦੱਸ, ਜਿਨ੍ਹਾਂ ਦੇ ਪੁੱਤ ਨਹੀਂ ਉਹਨਾਂ ਦੀਆਂ ਧੀਆਂ ਸਾਂਭਦੀਆਂ
ਤੇ ਨਹੀਂ, ਜਦੋਂ ਪੁੱਤ ਬੈਠਾ ਸੀ, ਸਾਂਭਣ ਵਾਲੇ ਬੈਠੇ ਤੇ ਬਹੁਤ ਸੋਹਣਾ ਤੂੰ
ਬਹੁਤ ਸਾਂਭਣ ਡਈ ਆ, ਅੱਕ ਕੇ ਖੜਨ। ਨਾਲੇ ਅਸੀਂ ਪੈਲੀ ਦੀ ਨਹੀਂ ਗੱਲ, ਪੈਲੀ ਵੀ ਰੱਖੋ, ਘਰ ਬਾਰ ਵੀ ਰੱਖੋ, ਅਸੀਂ ਜ਼ਮੀਨ ਜਾਇਦਾਦ ਨਹੀਂ ਮੰਗਦੇ। ਅਸੀਂ ਬਸ ਇਹਨਾਂ ਨੂੰ ਡਏ ਆ ਵੀ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰ ਲਈਏ।
ਤੁਹਾਡੇ ਸਾਰੇ ਕਪਾਤੀਆਂ ਨਾ ਤੇ ਬਜ਼ੁਰਗ ਮਾਂ ਪਿਓ ਰੁਲਦਾ ਵਾ। ਇਹਨਾਂ ਦਾ ਹੀ ਦੱਸੋ ਵਿਚਾਰਾ ਕੀ ਕਸੂਰ ਵਾ?
ਆ ਚਲੋ ਸਾਡਾ ਹੀ ਦੱਸ ਦੋ, ਜਿਹੜਾ ਸਾਡਾ ਕਸੂਰ ਸਾਡਾ ਕੱਢ ਦੇ, ਤੂੰ ਵੀ ਕੱਢ। ਹੁਣ ਤੂੰ ਆਇਆ ਵਾ, ਤੂੰ ਸਾਂਝਾ ਬੰਦਾ ਵਾ, ਤੂੰ ਕੱਢ ਜਿਹਦਾ ਕੱਢਣਾ ਵਾ।
ਕਿਉਂ ਜੀ, ਦੱਸ ਭਾਈ।
ਚੱਲ ਜੇ
ਸਾਂਭਣਾ ਮਾਂ ਪਿਓ ਦੱਸੋ ਕਿ ਨਹੀਂ ਸਾਂਭਣਾ ਸੋਨਾ?
ਉਹ ਭਾਈ ਲੜਾਈ ਸਾਂਭਣ ਤੇ ਹੁਣ ਜਿੰਨੇ ਜੋਗੇ ਹੈਗੇ ਡਏ ਹੀ ਆ, ਸਾਂਭਣ ਤੇ ਡਏ ਹੀ ਆ।
ਇਹਨਾਂ ਰੋਟੀਆਂ ਦੋ ਖਾਣੀਆਂ ਵਿੱਚ ਇਹਨਾਂ ਵਿਚਾਰਿਆਂ ਕੀ ਕਰਨਾ ਹਨਾ?
ਤੇ ਭਾਜੀ ਰੋਟੀ ਕਿਹੜੀ
ਫਰੀ ਦੇ ਤੁਹਾਡੇ ਨੌਕਰ ਵਾਏ, ਘਰ ਦਾ ਜਿੰਦਾ ਹੁੰਦੇ ਬਜ਼ੁਰਗ ਜਿਹੜੇ ਸਿਆਣੇ।
ਸਾਰੀ ਦਿਹਾੜੀ ਅਸੀਂ ਮਰ ਜਾਂਦੇ ਆ, ਕਿਤੇ ਸਾਨੂੰ ਪਾਣੀ ਦੇ ਘੁੱਟ ਦੀ ਨਹੀਂ ਆਸ, ਕਿਤੇ ਸਾਨੂੰ ਕਾਹੇ ਦੀ ਨਹੀਂ। ਹੈਂ? ਜੀ ਕੀਤਾ ਤੇ ਪਾਣੀ ਪੁੱਛ ਲਿਆ, ਜੀ ਕੀਤਾ ਉਹ ਮੁੰਡਾ ਵਾ ਤੇ ਕਿਤੇ ਉਹਨੂੰ ਨੀ ਹਵੇਲੀ ਵੱਲ ਜਾਣ ਦੇਣਾ।
ਚਲੋ ਬਹੁਤੀ ਗੱਲ ਆ, ਤੁਸੀਂ ਇਹਨਾਂ ਦੀਆਂ ਸਾਈਡਾਂ ਲੈਣੀਆਂ ਨਾ ਤੇ ਸੱਤ ਵਾਰੀ ਲਓ, ਮੈਂ ਨਹੀਂ ਆਂਦੀ। ਜੇ ਤੁਸੀਂ ਨਹੀਂ ਨਾ ਮੇਰੇ ਮਾਂ ਪਿਓ ਨੂੰ ਆਪਣੇ ਘਰ ਵੀ ਰੱਖ ਸਕਦੇ ਤੇ ਮੈਂ ਕਿਸੇ ਅਨਾਥ ਆਸ਼ਰਮ ਚ ਛੱਡ ਆਉਣੀ ਆ, ਪਰ ਇਹਨਾਂ ਦੀਆਂ ਝਿੜਕਾਂ ਜੋਗੇ ਨਹੀਂ ਮੈਂ ਛੱਡ ਸਕਦੀ।
ਆਹ ਕੁਛ।
ਉਹ ਮੈਂ ਕਹਿੰਦਾ ਵੀ ਘਰ ਨਾ ਟੁੱਟੇ ਇਹਨਾਂ ਦਾ, ਮੈਂ ਤੇ ਇਹ ਸੋਚਦਾ ਵਾਂ, ਮੈਂ ਸਾਈਡ ਨਹੀਂ ਲੈਣ ਡਿਆ। ਮੈਂ ਕਹਿੰਦਾ ਵੀ ਰਿਸ਼ਤੇਦਾਰੀ ਬਣੀ ਰਹੂਗੀ, ਜਦੋਂ ਘਰੋਂ ਪੈਰ ਪੁੱਟਦੇ ਆ ਨਾ ਫਿਰ ਬੜਾ ਔਖਾ ਹੀ
ਤੁਸੀਂ ਰਿਸ਼ਤੇਦਾਰੀਆਂ ਨਿਭਾਉਂਦੇ ਰਹੋ ਹਾਂ, ਮੇਰੀ ਤੇ ਰਿਸ਼ਤੇਦਾਰੀ ਕੋਈ ਨਹੀਂ ਇਹਨਾਂ ਨਾਲ, ਠੀਕ ਆ? ਜਿੱਦਣ ਦੀ ਮੈਂ ਆਈ ਆ ਨਾ, ਮੈਂ ਤਾਂ ਬਥੇਰਾ ਰਿਸ਼ਤੇਦਾਰੀਆਂ ਨਿਭਾ ਨਿਭਾ ਕੇ ਵੇਖ ਲਈਆਂ, ਪਰਦੇ ਪਾ ਪਾ ਵੇਖ ਲਏ।
ਭੈਣ, ਰਿਸ਼ਤੇਦਾਰੀ ਕਿਉਂ ਨਹੀਂ ਆ? ਤੂੰ ਭੈਣ ਵਾ ਮੇਰੀ, ਰਿਸ਼ਤੇਦਾਰੀ ਕਿਉਂ ਨਹੀਂ ਆ?
ਭਰਾਵਾ,
ਭੈਣ ਤੋਂ ਵੱਧ ਕਿਹੜੀ ਰਿਸ਼ਤੇਦਾਰੀ ਹੁੰਦੀ ਆ, ਦੱਸ?
ਰਿਸ਼ਤੇਦਾਰੀਆਂ ਬੜੀਆਂ ਵੀਰ, ਪਰ ਜੇ ਕੋਈ ਜਾਣੇ ਤੇ। ਲੋਕੀ ਤੇ ਸੱਤ ਬਗਾਨਿਆਂ ਨੂੰ ਭੈਣਾਂ ਬਣਾ ਕੇ ਮਿਲ ਲੈਂਦੇ ਆ, ਪਰ ਇੱਥੇ ਤੇ ਤੇਰੀ ਭੈਣ ਦੇ ਨਾਲ ਹੀ ਉਹ ਗੱਲਾਂ ਹੋਣ ਡੀਆਂ ਵਾ ਵੀ ਕੋਈ ਗੱਲ ਨਹੀਂ ਕਰਨ ਵਾਲੀ। ਤੇ ਮੈਂ ਤੇ ਹੁਣ ਇਹਨਾਂ ਲੈ ਲੈਣਾ। ਮੰਮੀ ਉੱਠੋ, ਪਾਓ ਲੀੜੇ, ਚੱਲੀਏ ਅਸੀਂ। ਚਲੋ।
ਤੇ ਪੁੱਤ ਡੈਡੀ ਤੇਰੇ ਨੂੰ ਤੇ ਆ ਲੈਣ ਦੇ।
ਆਉਣ ਹੀ ਵਾਲੇ ਡੈਡੀ, ਬਸ ਆ ਜਾਣਾ।
ਵੇਖ ਆ ਲੈਣ ਦੇ ਉਹਨੂੰ, ਫਿਰ ਉਹਨੂੰ ਵੀ ਨਾਲ ਲੈ ਕੇ ਜਾਣਾ ਤੇ ਏਦਾਂ ਹੀ ਚੱਲ ਜਾਣਾ ਉਹਦੀ ਸਲਾਹ ਨਾਲ
ਨਹੀਂ, ਲੈ ਜਾਣਾ।
ਕਹਿ ਭਾਈਆ ਇਹਨਾਂ ਨੂੰ।
ਡੈਡੀ ਮੈਂ ਅਜੇ ਤੱਕ ਆਏ ਨਹੀਂ ਆ।
ਆ ਜਾਂਦਾ ਵਾ, ਆਉਣੀ ਵਾਲਾ ਵਾ।
ਆ ਵੇਖੋ ਆ ਗਏ।
ਆਹੋ।
ਆ ਗਏ?
ਆਹ ਲੈ ਲਓ, ਕਰ ਲਿਆ ਸਭ ਕੁਛ ਮੈਂ। ਕਈਆਂ ਦਿਨਾਂ ਦੀ ਖੱਪ ਪਈ ਸੀ।
ਇਹ ਕੀ ਡੈਡੀ ਤੁਸੀਂ ਕੀਤਾ ਤੁਸੀਂ?
ਤੇ ਕੀ ਕਰਾਂ, ਜਦੋਂ ਕਿਸੇ ਨੇ ਕਿਸੇ ਦਾ ਕੋਈ ਮੰਨਣਾ ਨਹੀਂ, ਕੋਈ ਸੁਣਨੀ ਨਹੀਂ, ਗਿਣਨੀ ਤੇ ਡੈਡੀ ਨੇ ਹਾਰ ਕੇ ਕੋ ਕਰਨਾ ਹੀ ਆ।
ਕੋਈ ਗੱਲ ਨਹੀਂ ਡੈਡੀ, ਤੁਸੀਂ ਟੈਨਸ਼ਨ ਨਾ ਲਓ, ਪੈਲੀ ਪੂਲੀ ਦੀ ਨਹੀਂ ਕੋਈ ਗੱਲ, ਤੇ ਉੱਠੋ, ਲੀੜੇ ਪਾਓ ਤੇ ਚਲੋ ਚੱਲੀਏ।
ਪੈਲੀ ਦੀ ਨੀ ਗੱਲ ਤੇ ਹੋਰ ਵੀ ਗੱਲ ਕਾਹਦੀ ਹੈ ਫੇਰ? ਜਦੋਂ ਹਰ ਵੇਲੇ ਰੌਲਾ, ਹਰ ਵੇਲੇ ਮੈਂ ਤੇ ਕਰ ਦੇਣੀ ਹੈ, ਕਰਤੀ ਆ, ਕਾਗਜ਼ ਬਣਾ ਲੈਂਦੇ, ਕਰਤੀ ਉਹ ਕੁੜੀ ਦੇ ਨਾਲ ਕਰ ਲੈਣ ਜੋ ਕਰਨਾ ਇਹਨਾਂ ਨੇ।
ਹੋ ਗਈ ਸੌਖੀ ਹੁਣ, ਲੈ ਜਾ ਹੁਣ।
ਹੁਣ ਮੈਂ ਖੜਨਾ ਹੀ ਆ, ਠੀਕ ਆ ਨਾ? ਤੈਨੂੰ ਠੰਡ ਪੈ ਗਈ ਹੁਣ।
ਮੈਨੂੰ ਕਾਹਦੀ ਠੰਡ ਪੈ ਗਈ? ਤੇਰੇ ਗਲ 'ਚ ਵੀ ਲੋਕਾਂ ਨੇ ਹਾਰ ਪਾਉਣੇ ਆ।
ਮੇਰੇ ਗਲ 'ਚ ਪਾ ਲੈਣ, ਮੈਨੂੰ ਨਹੀਂ ਪਰਵਾਹ ਕਿਸੇ ਦੀ, ਨਾਲੇ ਪਤਾ ਲੱਗੂ ਵੀ ਨਹੁੰ ਨੇ ਸੱਸ ਸਹੁਰਾ ਘਰੋਂ ਕੱਢੇ ਆ। ਚੱਲ ਮੰਮੀ ਉੱਠੋ ਚੱਲੀਏ।
ਮਾਤਾ, ਹੁਣ ਚੱਲੀ ਜਾਣਾ ਤੁਸੀਂ?
ਕੀ ਕਰਨਾ ਫਿਰ ਹੁਣ ਪੁੱਤ?
ਤੇਰੇ ਵਰਗੀਆਂ ਘਰ ਉਜਾੜਦੀਆਂ ਹੁੰਦੀਆਂ ਭਰਾਵਾਂ।
ਕੋਈ ਗੱਲ ਨਹੀਂ, ਉੱਜੜੇ ਤੇ ਉੱਜੜੇ ਰਹਿਣ, ਤੂੰ ਵੱਸਦੀ ਰਹੋ, ਅਸੀਂ ਆਪੇ ਖਵਾਲ ਲਾਂਗੇ ਰੋਟੀਆਂ ਤੇ।